ਆਇਓ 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 ਆਇਓ, ਬਣਾਉਣੇ ਤੁਹਾਡੀ ਵੀਡੀਓ। ਲਓ ਜੀ, ਪ੍ਰਸ਼ਾਸਨ ਦੇ ਮਗਰ ਮਗਰ ਕਿਸਾਨ ਜਥੇਬੰਦੀਆਂ ਦੇ ਆਗੂ ਨੇ ਸ਼ਾਮਲ ਨੇ। ਲਗਾਤਾਰ ਨਾਅਰੇਬਾਜ਼ੀ ਹੁੰਦੀ ਹੋਈ ਮੋਦੀ ਸਰਕਾਰ ਨੂੰ ਰੋਕਣ ਦੇ ਲਈ, ਪੁਲਿਸ ਵਾਲਿਆਂ ਵੱਲੋਂ ਕਿਸਾਨਾਂ ਨੂੰ ਰੋਕਣ ਦੇ ਲਈ ਜਾਬਤਾ ਬੰਦ ਕਰਦੇ ਹੋਏ ਦੇਖ ਲਓ ਤੁਸੀਂ। ਸਮ੍ਰਿਤੀ ਇਰਾਨੀ ਆਉਣ ਦੇ ਕਾਰਨ ਪੰਜਾਬ ਦੇ ਵਿੱਚ ਅੱਜ ਬਹੁਤ ਭਿਆਨਕ ਹਾਲਾਤ ਨੇ ਪੰਜਾਬ ਦੇ। ਤੁਸੀਂ ਦੇਖ ਰਹੇ ਹੋਗੇ, ਤੁਹਾਨੂੰ ਅਸੀਂ ਲਾਈਵ ਦਿਖਾ ਰਹੇ ਹੈਗੇ ਪੰਜਾਬ ਦੇ ਕੀ ਕੀ ਹਾਲਾਤ ਨੇ, ਖਾਸ ਕਰ ਮਾਨਸਾ ਡਿਸਟ੍ਰਿਕਟ ਦੇ, ਜਿੱਥੇ ਆਮ ਬੀਜੇਪੀ ਦੇ ਲੋਕ ਸਭਾ ਦੇ ਉਮੀਦਵਾਰ ਪਰਮਪਾਲ ਕੌਰ ਮਲੂਕਾ ਨੇ। ਤੁਸੀਂ ਦੇਖ ਸਕਦੇ ਹੋਗੇ ਕਰਨਾਟਕਾ ਤੋਂ ਵੀ ਫੋਰਸ ਆਈ ਹੋਈ ਹੈਗੀ, ਜੋ ਕਿ ਦੋ ਯੂਨਿਟਾਂ ਬੁਲਾਈਆਂ ਗਈਆਂ ਨੇ ਪੰਜਾਬ ਵਿੱਚ ਮੋਦੀ ਦੀ ਸੇਫਟੀ ਲਈ, ਸਮ੍ਰਿਤੀ ਇਰਾਨੀ ਦੀ ਸੇਫਟੀ ਲਈ, ਪਰਮਪਾਲ ਕੌਰ ਦੀ ਸੇਫਟੀ ਲਈ। ਦੇਖੋ, ਕਿਸਾਨ ਵੀਰਾਂ ਵੱਲੋਂ ਜ਼ਬਰਦਸਤ ਮਾਹੌਲ ਹੋ ਚੁੱਕਿਆ ਹੈ। ਤੁਹਾਨੂੰ ਉਹ ਮਾਹੌਲ ਦੇ ਨਾਅਰੇ ਵੀ ਦਿਖਾ ਰਹੇ ਹੈਗੇ, ਤੁਸੀਂ ਦੇਖ ਸਕਦੇ ਹੋ। ਇਹਨਾਂ ਦੀ ਆਵਾਜ਼ ਬੁਲੰਦ ਆਵਾਜ਼ ਹੈਗੀ ਕਿਸਾਨ ਵੀਰਾਂ ਦੀ ਵੀ। ਇੱਧਰ ਪੰਜਾਬ ਦਾ ਪ੍ਰਸ਼ਾਸਨ, ਇੱਧਰੋਂ ਤਾਮਿਲਨਾਡੂ ਵਾਲੇ, ਤੁਸੀਂ ਦੇਖ ਸਕਦੇ ਹੋ ਕਿਸਾਨ ਵੀਰ ਸਾਡੇ ਨਾਅਰੇ ਲਾ ਰਹੇ ਨੇ ਲਗਾਤਾਰ। ਜ਼ਬਰਦਸਤ ਪ੍ਰੋਟੈਸਟ ਹੈ। ਇੱਕ ਰਸਤਾ ਉਗਰਾਹਾਂ ਨੇ ਜਾਮ ਕੀਤਾ ਹੋਇਆ ਹੈ, ਦੂਸਰਾ ਸੰਯੁਕਤ ਕਿਸਾਨ ਮੋਰਚੇ ਨੇ ਜਾਮ ਕਰ ਦਿੱਤਾ ਗਿਆ ਹੈ। ਬੀਬੀਆਂ ਮੂਹਰੇ ਹੋ ਕੇ ਲੜ ਰਹੀਆਂ ਨੇ। ਦੇਖੋ, ਆਉਣ ਵਾਲੇ ਟਾਈਮ ਦੇ ਵਿੱਚ ਪਤਾ ਲੱਗੂਗਾ ਆਉਣ ਵਾਲੀ ਚਾਰ ਤਰੀਕ ਨੂੰ ਵੀ ਕਿਹਦੀ ਸਰਕਾਰ ਆ ਰਹੀ ਹੈ ਸੈਂਟਰ ਦੇ ਵਿੱਚ। ਪੰਜਾਬ ਦੇ ਵਿੱਚ ਇੱਕ ਤਰੀਕ ਨੂੰ VOTING ਹੋਣ ਜਾ ਰਹੀ ਹੈ। ਭਖਦੇ ਹੋਏ ਮਾਹੌਲ ਦੇ ਵਿੱਚ ਅੱਜ ਕਿਸਾਨਾਂ ਵੱਲੋਂ ਜ਼ਬਰਦਸਤ ਹੱਲਾ ਬੋਲ ਹੱਲਾ ਬੋਲ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
ਇਧਰ ਉੱਪਰ ਨੂੰ ਆ ਜਾਓ। ਜਿੰਦਾਬਾਦ, ਜਿੰਦਾਬਾਦ। ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਹੋਗੇ? ਸੰਯੁਕਤ ਮੋਰਚੇ ਦੇ ਸੱਦੇ ਤੇ ਜਿੰਨੇ ਬੀਜੇਪੀ ਦੇ ਹੈ, ਕਿਉਂਕਿ ਕਿਸਾਨਾਂ ਦੇ ਭਰਾਵਾਂ ਨੇ ਇਹ ਦਿੱਲੀ ਦੇ ਵਿੱਚ ਮੋਰਚਾ ਲਾਇਆ ਸੀਗਾ ਉੱਥੇ ਰਹਿੰਦੀਆਂ ਮੰਗਾਂ ਵਾਸਤੇ। ਸਾਡਾ ਸੱਤ ਸੌ ਕਿਸਾਨ ਸ਼ਹੀਦ ਕਰਤਾ, ਪਰ ਮੰਗਾਂ ਨਹੀਂ ਲਾਗੂ ਕੀਤੀਆਂ ਬੇਈਮਾਨ ਸਰਕਾਰ ਨੇ। ਇਸ ਕਰਕੇ ਸੰਯੁਕਤ ਮੋਰਚੇ ਦਾ ਸੱਦਾ ਵੀ ਉਹਨਾਂ ਨੂੰ ਵਿਰੋਧ ਕਰਨਾਗਾ। ਅੱਜ ਅਸੀਂ ਸੰਯੁਕਤ ਮੋਰਚੇ ਵੱਲੋਂ ਮਾਨਸਾ ਦੇ ਵਿੱਚ ਜਿਹੜੀ ਕੇਂਦਰੀ ਮੰਤਰੀ ਆਈ ਹੈ, ਉਹਨੂੰ ਕਹਿੰਦੇ ਵਾਪਸ ਜਾਓ। ਉਸ ਕੰਨੀ ਜਾ ਰਹੇ ਹਾਂ, ਕਿਉਂਕਿ ਮੰਡੀ ਦੇ ਵਿੱਚ ਮਾਨਸਾ ਦਾਣਾ ਮੰਡੀ ਚ ਆਈ ਹੈ, ਉਧਰ ਨੂੰ ਅਸੀਂ ਕਿਸਾਨ ਮਜ਼ਦੂਰ ਇਕੱਠੇ ਹੋ ਕੇ ਉਸ ਦਾ ਵਿਰੋਧ ਕਰਦੇ ਹਾਂ। ਅਸੀਂ ਕਿਸਾਨਾਂ ਨੂੰ ਅਪੀਲ ਕਰਦੇ ਹਾਂ, ਮਜ਼ਦੂਰਾਂ ਨੂੰ ਅਪੀਲ ਕਰਦੇ ਹਾਂ ਵੀ ਇਸ ਜਿਹੜੀ ਸਰਕਾਰ ਹੈ ਇਹ ਤੋਂ ਆਪਾਂ ਜਿਹੜੀਆਂ ਵੋਟਾਂ ਪਾਉਣ ਦੀ ਨਾ ਕਰੀਏ, ਵੋਟ ਤੇ ਚੋਟ ਦੇ ਨਾਲ ਇਹਨੂੰ ਮਾਰੀਏ ਆਪਾਂ, ਤੇ ਹੋਰ ਜਿਹਨੂੰ ਮਰਜ਼ੀ ਵੋਟ ਪਾ ਲਓ, ਕੋਈ ਸੰਯੁਕਤ ਮੋਰਚੇ ਦਾ ਫੈਸਲਾ ਨਹੀਂ ਹੈਗਾ। ਇਹ ਇਕੱਲੀ ਬੀਜੇਪੀ ਨਾਲ ਸਰਕਾਰ ਨਾਲ ਸਾਡੀ ਸਿਰ ਵੱਢਵੀਂ ਲੜਾਈ ਹੈ। ਜਿੰਨਾ ਚਿਰ ਜਿਉਂਦੇ ਰਹਾਂਗੇ ਬੀਜੇਪੀ ਦੇ ਖਿਲਾਫ ਲਗਾਤਾਰ ਲੜਾਈ ਲੜਦੇ ਰਹਾਂਗੇ, ਸੰਘਰਸ਼ ਜਾਰੀ ਰੱਖਾਂਗੇ।
ਇਹ ਤੋਂ ਇਹ ਤੋਂ ਕਰਾ ਦੇ। ਆ ਵੇਖ ਖੜਾ ਇੱਕ ਮੁੰਡਾ
ਇਹ ਆਪਣੀ ਗੱਲ ਕਰਦਾ ਹੈ। ਨਾ ਨਾ ਹੈ
ਨਿਆਣਾ ਹੈਗਾ ਨਾ, ਚਾਰ ਕਿੱਲੇ ਬਾਂਹ ਦੇ ਖੇਤੀ ਕਰਦਾ ਗੱਭਰੂ।
ਇਹਦੇ ਕੋਲੇ ਕਿਹੜੇ ਗਰੀਬ?
ਐਡਵੋਕੇਟ ਦੀ ਕਰ ਲਓ।
ਬਲਵੀਰ ਕੌਰ ਜੀ, ਕੀ ਕਹੋਗੇ, ਅੱਜ ਅ, ਮਾਨਸਾ ਦੇ ਵਿੱਚ ਸਮ੍ਰਿਤੀ ਇਰਾਨੀ ਆਈ ਹੈ, ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ?
ਬਿਲਕੁਲ ਸਰ, ਕਿਉਂਕਿ ਇਹ ਜਿਹੜੇ ਸੰਯੁਕਤ ਕਿਸਾਨ ਮੋਰਚੇ ਦਾ ਫੈਸਲਾ ਵੀ ਹੈ ਤੇ ਅਸੀਂ ਲਗਾਤਾਰ ਡੇਢ ਸਾਲ ਦਿੱਲੀ ਦੇ ਬਾਰਡਰਾਂ ਤੇ ਰਹੇ। ਇਹੀ ਮੋਦੀ ਸਰਕਾਰ ਨੇ ਲਗਭਗ ਸਾਢੇ ਸੱਤ ਸੌ ਦੇ ਕਰੀਬ ਕਿਸਾਨ ਮਜ਼ਦੂਰ ਗੋਲੀਆਂ ਮਾਰ ਕੇ ਉੱਥੇ ਸ਼ਹੀਦ ਕੀਤੇ ਗਏ ਤੇ ਸਾਡਾ ਜਿਹੜਾ ਸ਼ੁਭਕਰਨ ਨੌਜਵਾਨ ਜੋ ਜਿਹੜਾ ਸ਼ੰਭੂ ਬਾਰਡਰ ਤੇ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਗਿਆ। ਸਾਡੇ ਹੀ ਕਿਸਾਨਾਂ ਨੂੰ ਸਾਡੇ ਹੀ ਦੇਸ਼ ਦੇ ਵਿੱਚ, ਸਾਡੇ ਹੀ ਪੰਜਾਬ ਤੋਂ ਹੱਦਾਂ ਨਹੀਂ ਟੱਪਣ ਦਿੱਤੀਆਂ ਗਈਆਂ। ਤਾਂ ਅੱਜ ਅਸੀਂ ਮਾਨਸਾ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਬੀਜੇਪੀ ਦਾ ਵਿਰੋਧ ਕਰਨ ਦੇ ਲਈ ਤੇ ਸ਼੍ਰੀ ਜਿਹੜੀ ਸਮ੍ਰਿਤੀ ਇਰਾਨੀ ਕੇਂਦਰੀ ਮੰਤਰੀ ਜੋ ਮਾਨਸਾ ਦੇ ਵਿੱਚ ਆ ਰਹੀ ਹੈ, ਉਹਦਾ ਵਿਰੋਧ ਕਰਨ ਦੇ ਲਈ ਇਕੱਠੇ ਹੋਏ ਆ, ਤਾਂ ਕਿ ਅਸੀਂ ਦੱਸ ਸਕੀਏ ਕਿ ਪੰਜਾਬ ਦੇ ਲੋਕ ਲੜਨ ਵਾਲੇ ਲੋਕ ਨੇ ਤੇ ਜਿਨ੍ਹਾਂ ਨੇ ਜੇ ਗੋਲੀਆਂ ਚਲਾਉਣਗੇ ਤਾਂ ਉਹਨਾਂ ਦਾ ਜਵਾਬ ਅਸੀਂ ਆਪਣੇ ਝੰਡਿਆਂ ਦੇ ਵਿੱਚ ਡੰਡੇ ਪਾ ਕੇ ਦੇਵਾਂਗੇ।
ਕਿੰਨੀ ਕਿਸਾਨ ਨੂੰ ਪੁਲਿਸ ਵੱਲੋਂ ਵੀ ਰੋਕਿਆ ਗਿਆ?
ਬਿਲਕੁਲ ਰੋਕਿਆ ਜਾ ਰਿਹਾ, ਕਿਉਂਕਿ ਜਿਹੜੇ ਪੁਲਿਸ ਪ੍ਰਸ਼ਾਸਨ ਹੈ ਇਹ ਪੱਬਾਂ ਦੇ ਭਾਰ ਹੋਇਆ ਫਿਰਦਾ ਹੈ। ਕੱਲ ਮਾਨਸਾ ਦੇ ਵਿੱਚ ਬਾਰ ਐਸੋਸੀਏਸ਼ਨ ਦੇ ਵਿੱਚ ਜਿਹੜੀ ਪਰਮਪਾਲ ਕੌਰ ਆਈ, ਉੱਥੇ ਵੀ ਲੱਖਾਂ ਦੀ ਤਾਦਾਦ ਦੇ ਵਿੱਚ ਜੇ ਮੈਂ ਕਹਾਂ ਤਾਂ ਕਿਸਾਨ ਜਿਹੜੇ ਨੇ ਪੁਲਿਸ ਮੁਲਾਜ਼ਮ ਬੀਜੇਪੀ ਨੂੰ ਸਪੈਸ਼ਲੀ ਦਿੱਤੇ ਗਏ ਨੇ। ਇਹ ਡਰਦੇ ਨੇ, ਜੇ ਡਰਦੇ ਨਹੀਂ ਤਾਂ ਸਾਹਮਣੇ ਆ ਕੇ ਸਾਡੇ ਸਵਾਲਾਂ ਦੇ ਜਵਾਬ ਦੇਣ। ਅਸੀਂ ਸਵਾਲ ਪੁੱਛਣੇ ਆ, ਕੋਈ ਇਹਨਾਂ ਨਾਲ ਲੜਾਈ ਨਹੀਂ ਕਰਨੀ, ਕੋਈ ਗੋਲੀ ਨਹੀਂ ਮਾਰਨੀ। ਸਾਡੀਆਂ ਜਿਹੜੀਆਂ ਮੰਗਾਂ ਨੇ ਸੁਣਨ, ਜੇ ਸਾਡੀਆਂ ਮੰਗਾਂ ਦਾ ਜਵਾਬ ਦਿੰਦੇ ਨੇ ਤਾਂ ਅਸੀਂ ਵੀ ਕਿਸੇ ਨਾ ਕਿਸੇ ਤਰਕ ਦੇ ਨਾਲ ਸ਼ਾਇਦ ਇਹਨਾਂ ਨਾਲ ਸਹਿਮਤ ਹੋ ਸਕਦੇ ਹਾਂ।
ਦੋਸਤੋ, ਤੁਸੀਂ ਦੇਖ ਸਕਦੇ ਹੋ ਕਿਸਾਨ ਵੀਰਾਂ ਨੂੰ ਪੰਜਾਬ ਪੁਲਿਸ ਨੇ ਰੋਕ ਲਿਆ। ਨਾਲ ਕਰਨਾਟਕਾ ਤੋਂ ਬੁਲਾਈ ਹੋਈ ਆ ਟੀਮਾਂ ਇਹਨਾਂ ਦੀਆਂ, ਮੋਦੀ ਦੇ ਭਗਤ ਆਏ ਹੋਏ ਨੇ ਜਿਹੜੇ ਆਰ ਐਸ ਦੇ ਗੁੰਡੇ ਕਹਾਉਂਦੇ ਨੇ। ਇਹ ਵੀ ਫੋਰਸ ਹੈ ਇੱਕ, ਤੁਸੀਂ ਦੇਖ ਸਕਦੇ ਹੋ ਕਾਲੀਆਂ ਟੋਪੀਆਂ ਇਹਨਾਂ ਦੇ। ਕਾਲੀਆਂ ਟੋਪੀਆਂ ਤੋਂ ਤੁਸੀਂ ਸਮਝ ਹੀ ਸਕਦੇ ਹੋ ਵੀ ਇਹ ਕਿਹੜੀ ਸਟੇਟ ਦੇ ਹੋ ਸਕਦੇ ਆ। ਕਰਨਾਟਕਾ ਦੇ ਰਹਿਣ ਵਾਲੇ ਨੇ। ਦੋ ਯੂਨਿਟਾਂ ਇਹਨਾਂ ਦੀਆਂ ਇੱਥੇ ਆਈਆਂ ਨੇ। ਠੀਕ ਹੈ, ਪੰਜਾਬ ਦਾ ਮੁੱਖ ਮੰਤਰੀ ਇਸ ਟਾਈਮ ਤੇ ਕੀ ਕਰ ਰਿਹਾ ਤੁਹਾਨੂੰ ਉਹਦੇ ਬਾਰੇ ਵੀ ਪਤਾ, ਜੇ ਚਾਹੇ ਤਾਂ ਰੋਕ ਸਕਦਾ ਸੀਗਾ।
ਮਾਨਸਾ ਦੇ ਵਿੱਚ ਅੱਜ ਸਮ੍ਰਿਤੀ ਇਰਾਨੀ, ਜੋ ਕਿ ਬੀਜੇਪੀ ਦੀ ਮੰਤਰੀ ਹੈ।
ਜਾਂ ਜਾਂਦੇ ਇੱਕ ਪ੍ਰੋਗਰਾਮ ਲਈ ਮੈਂ ਉਹਨਾਂ ਨੂੰ ਫੋਨ ਕੀਤਾ, ਉਹ ਕਹਿੰਦੇ ਅਸੀਂ ਤਾਂ ਮੋਦੀ ਨਾਲ ਰਲ ਗਏ। ਔਰ ਸਵਾ ਸਾਲ ਅਸੀਂ ਉੱਥੇ ਬ- ਦਿੱਲੀ ਦੇ ਬਾਰਡਰਾਂ ਤੇ ਰਹਿ ਕੇ ਬਹੁਤ ਕੁਝ ਇਹਨਾਂ ਦਾ ਸਿਆ, ਬਹੁਤ ਕੁਝ ਅਸੀਂ ਸੁਣਿਆ। ਅੱਜ ਇੱਕਦਮ ਉਹਨਾਂ ਨੇ ਉਹਨਾਂ ਦਾ ਦਿਮਾਗ ਜਿਹੜਾ ਵਾਸ਼ ਕਰ ਦਿੱਤਾ। ਸਾਡੇ ਥੱਲੇ ਲੋਕਾਂ ਦੇ ਵਿੱਚ ਪੈਨੀਟ੍ਰੇਟ ਇੰਨੀ ਬੁਰੀ ਤਰ੍ਹਾਂ ਉਹਨਾਂ ਨੇ ਕੀਤਾ ਆ ਲੋਕਾਂ ਦੇ ਵਿੱਚ ਆਪਦੀ ਗੱਲ ਨੂੰ ਕਿ ਮੋਦੀ ਸਭ ਤੋਂ ਉੱਤਮ ਹੈ, ਬੀਜੇਪੀ ਸਰਕਾਰ ਸਭ ਤੋਂ ਉੱਤਮ ਹੈ। ਸਾਨੂੰ ਜਿਹੜੇ ਲੋਕ, ਅਸੀਂ ਜਿੰਨੀ ਕੇ ਸਮਝ ਰੱਖਣ ਵਾਲੇ ਲੋਕ ਹਾਂ, ਸਾਨੂੰ ਆਪਦੀ ਇਹ ਤਾਕਤ ਲਾਉਣੀ ਚਾਹੀਦੀ ਆ ਤੇ ਆਪਦੀ ਵੋਟ ਦੀ ਵਰਤੋਂ ਜ਼ਰੂਰ ਕਰਨੀ ਚਾਹੀਦੀ ਆ। ਮੈਂ ਨਹੀਂ ਇਹਦੇ ਹੱਕ ਵਿੱਚ ਕਿ ਕੋਈ ਕਹੇ ਕਿ ਅਸੀਂ ਬਾਈਕਾਟ ਕਰ ਦਾਂਗੇ ਤੇ ਸਰ ਚੁੱਕਾ। ਨਹੀਂ, ਬਹੁਤ ਔਖੇ ਵੋਟ ਦਾ ਹੱਕ ਮਿਲਿਆ। ਸਰ ਛੋਟੂ ਰਾਮ ਦੀ ਤੁਸੀਂ ਜੀਵਨੀ ਪੜ੍ਹ ਲਓ। ਕਦੇ ਇਹ ਹੁੰਦਾ ਸੀ ਕਿ ਤੁਹਾਡੇ ਕੋਲੇ ਬਹੁਤ ਸਾਰੀ ਜ਼ਮੀਨ ਹੋਵੇ, ਤੁਸੀਂ ਘੱਟੋ ਘੱਟ ਬੀਏ ਪੜ੍ਹੇ ਹੋਵੋ, ਤੁਹਾਨੂੰ ਤਾਂ ਵੋਟ ਦਾ ਹੱਕ ਸੀ, ਨਹੀਂ ਤੇ ਨਹੀਂ ਸੀ ਦੇਣਾ।
ਕਾਰਪੋਰੇਟ ਘਰਾਣਿਆਂ ਦਾ ਦਲਾਲ ਮੋਦੀ ਮੁਰਦਾਬਾਦ। ਹੁਣ ਮੈਂ ਬੇਨਤੀ ਕਰੂੰਗਾ ਜੋਗਿੰਦਰ ਸਿੰਘ ਦਿਆਲਪੁਰਾ, ਉਹ ਆਪਣੀ ਗੱਲਬਾਤ ਪੇਸ਼ ਕਰਨਗੇ। ਆਓ ਜੀ।
ਭਾਜਪਾ ਦੀ ਕੇਂਦਰੀ ਮੰਤਰੀ ਸਮ੍ਰਿਤੀ ਇਰਾਨੀ ਦੇ ਦੌਰੇ ਦਾ ਵਿਰੋਧ ਕਰਨ ਦੇ ਲਈ ਪਹੁੰਚੇ ਕਿਸਾਨ ਮਜ਼ਦੂਰ ਭੈਣੋ ਭਰਾਵੋ, ਕਿਉਂਕਿ ਪੂਰੇ ਦੇਸ਼ ਦੇ ਅੰਦਰ ਭਾਜਪਾ ਦੇ ਉਮੀਦਵਾਰਾਂ ਦਾ ਸਾਡੇ ਕਿਰਤੀ ਲੋਕਾਂ ਦੇ ਵੱਲੋਂ, ਕਿਸਾਨਾਂ ਮਜ਼ਦੂਰਾਂ ਦੇ ਵੱਲੋਂ ਪੂਰੇ ਭਾਰਤ ਦੇ ਅੰਦਰ ਇਸ ਤਰ੍ਹਾਂ ਦੇ ਵੱਡੇ ਵੱਡੇ ਵਿਰੋਧ ਪ੍ਰਦਰਸ਼ਨ ਜਦੋਂ ਤੋਂ ਲੋਕ ਸਭਾ ਦੀਆਂ ਚੋਣਾਂ ਦਾ ਦੇਸ਼ ਦੇ ਅੰਦਰ ਬਿਗਲ ਵੱਜਿਆ, ਉਸੇ ਸਮੇਂ ਤੋਂ ਲੈ ਕੇ ਵੱਡੇ ਵੱਡੇ ਪ੍ਰਦਰਸ਼ਨ ਹੋ ਰਹੇ ਹੈ। ਭਾਜਪਾ ਹਕੂਮਤ ਵਾਲੇ ਜਾਂ ਦੇਸ਼ ਦਾ ਪ੍ਰਧਾਨ ਮੰਤਰੀ ਮੋਦੀ ਇਹ ਕਹਿੰਦਾ ਨਹੀਂ ਥੱਕਦਾ ਕਿ ਜਦੋਂ ਦਾ ਮੈਂ ਪ੍ਰਧਾਨ ਮੰਤਰੀ ਬਣਿਆ, ਸਾਡੇ ਦੇਸ਼ ਨੇ ਬਹੁਤ ਵੱਡੀ ਪੱਧਰ ਤੇ ਵਿਕਾਸ ਕਰ ਲਿਆ, ਸਾਡਾ ਦੇਸ਼ ਵਿਕਾਸ ਦੇ ਨਾਂ ਤੇ ਪੂਰੇ ਵਿਸ਼ਵ ਦੇ ਵਿੱਚ ਦੂਜੇ ਨੰਬਰ ਤੇ ਆ ਗਿਆ।
ਪਰ ਜੇ ਸਾਡੇ ਦੇਸ਼ ਨੇ ਵਿਕਾਸ ਕੀਤਾ ਹੁੰਦਾ ਜਾਂ ਸਾਡੇ ਕਿਰਤੀ ਲੋਕਾਂ ਦਾ ਵਿਕਾਸ ਹੋਇਆ ਹੁੰਦਾ, ਤਾਂ ਫਿਰ ਭਾਜਪਾ ਦੇ ਖਿਲਾਫ ਅੱਜ ਇਹੋ ਜਿਹੇ ਪ੍ਰਦਰਸ਼ਨ ਨਾ ਹੁੰਦੇ। ਉਹਦੇ ਇੱਕ ਗੱਲ ਸਹੀ ਹੈ ਕਿ ਉਹਦੇ ਰਾਜ ਦੇ ਵਿੱਚ ਵਿਕਾਸ ਜ਼ਰੂਰ ਹੋਇਆ, ਪਰ ਵਿਕਾਸ ਹੋਇਆ ਕਿਹਦਾ? ਵਿਕਾਸ ਹੋਇਆ ਮੁੱਠੀ ਭਰ ਉਹਨਾਂ ਕਾਰਪੋਰੇਟ ਘਰਾਣਿਆਂ ਦਾ, ਉਹਨਾਂ ਵੱਡੀਆਂ ਕੰਪਨੀਆਂ ਦੇ ਮਾਲਕਾਂ ਦਾ। ਪਰ ਸਾਡੇ ਜਿਹੜੇ ਕਿਰਤੀ ਲੋਕ ਹੈ, ਕਿਸਾਨ ਹੈ, ਮਜ਼ਦੂਰ ਹੈ, ਛੋਟਾ ਮੋਟਾ ਕਾਰੋਬਾਰ ਕਰਨ ਵਾਲੇ ਹੈ, ਦੁਕਾਨਦਾਰ ਹੈ, ਸਾਡੇ ਲੋਕਾਂ ਦਾ ਵਿਨਾਸ਼ ਹੋਇਆ, ਸਾਡੇ ਲੋਕਾਂ ਦਾ ਵਿਕਾਸ ਨਹੀਂ ਹੋਇਆ। ਕਿਉਂਕਿ ਅਸੀਂ ਜਿਹੜਾ ਉਹਨਾਂ ਦਾ ਵਿਰੋਧ ਲਗਾਤਾਰ ਕਰ ਰਹੇ ਹਾਂ, ਭਾਵੇਂ ਦੂਜੀਆਂ ਜਿਹੜੀਆਂ ਰਾਜ ਕਰਨ ਵਾਲੀਆਂ ਪਾਰਟੀਆਂ ਜਿਨ੍ਹਾਂ ਨੇ ਲੰਮਾ ਸਮਾਂ ਸਾਡੇ ਦੇਸ਼ ਤੇ ਰਾਜ ਕੀਤਾ, ਉਹਨਾਂ ਨੂੰ ਕੋਈ ਅਸੀਂ ਫੁੱਲ ਨਹੀਂ ਪਾਉਂਦੇ ਹਾਂ, ਉਹਨਾਂ ਦਾ ਵੀ ਵਿਰੋਧ ਪ੍ਰਦਰਸ਼ਨ ਜਾਰੀ ਹੈ।
ਦੋਸਤੋ, ਇਹ ਪੰਜਾਬ ਪੁਲਿਸ ਜਿਹੜੀ ਇਹ ਨਾਕਾ ਲਾ ਕੇ ਰੱਖਿਆ ਹੋਇਆ, ਤੁਸੀਂ ਦੇਖ ਸਕਦੇ ਹੋਗੇ। ਇਹ ਸਿਰਫ ਬੀਜੇਪੀ ਦੀ ਰੈਲੀ ਤੋਂ ਰੋਕਿਆ ਜਾ ਰਿਹਾ ਕਿਸਾਨ ਵੀਰਾਂ ਨੂੰ, ਕਿਉਂਕਿ ਬੀਜੇਪੀ ਦੀ ਜ਼ਬਰਦਸਤ ਰੈਲੀ ਮਾਨਸਾ ਦੇ ਵਿੱਚ ਹੋ ਰਹੀ ਹੈ, ਜਿਹਦੇ ਵਿੱਚ ਸਮ੍ਰਿਤੀ ਇਰਾਨੀ ਕਹਿੰਦਾ, ਜੋ ਕਿ ਰਾਜਸਥਾਨ ਦੀ ਰਹਿਣ ਵਾਲੀ ਹੈ, ਬੀਜੇਪੀ ਦੀ ਉਹ ਮੰਤਰੀ ਆ, ਉਹ ਪਹੁੰਚੀ ਹੋਈ ਹੈ।
ਪਰ ਭਾਜਪਾ ਦਾ ਵਿਰੋਧ ਪ੍ਰਦਰਸ਼ਨ ਅਸੀਂ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਭਾਜਪਾ ਦੀ ਮੋਦੀ ਹਕੂਮਤ,
ਇਹ ਉਹਨਾਂ ਦਾ ਵਿਰੋਧ ਕਰਨ ਦੇ ਲਈ ਪਰਮਪਾਲ ਦੀ ਰੈਲੀ ਵਿੱਚ ਸ਼ਾਮਲ ਹੋ ਰਹੇ ਸੀ ਕਿਸਾਨ ਵੀਰ, ਤਾਂ ਕਿ ਉਹਨਾਂ ਨੂੰ ਸਵਾਲ ਪੁੱਛੇ ਜਾਣ ਜੋ ਦਿੱਲੀ ਵਿਰੋਧ ਦੇ ਸੰਬੰਧ ਵਿੱਚ।
ਜਿਹੜੀ ਮੋਦੀ ਹਕੂਮਤ ਦੋ ਹਜ਼ਾਰ ਵੀਹ ਦੇ ਵਿੱਚ ਖੇਤੀ ਵਿਰੋਧੀ ਕਾਨੂੰਨ ਲੈ ਕੇ ਆਈ ਸੀ, ਉਹਨਾਂ ਕਾਨੂੰਨਾਂ ਦੇ ਖਿਲਾਫ ਦਿੱਲੀ ਦੇ ਵਿੱਚ ਇੱਕ ਸਾਲ ਤੋਂ ਉੱਪਰ ਮੋਰਚਾ ਚੱਲਿਆ। ਭਾਜਪਾ ਦੀ ਮੋਦੀ ਹਕੂਮਤ ਨੇ ਸਾਡੇ ਉਸ ਮੋਰਚੇ ਨੂੰ ਖੇਰੂ ਖੇਰੂ ਕਰਨ ਵਾਸਤੇ, ਸਾਡੇ ਉਸ ਮੋਰਚੇ ਨੂੰ ਕਿ ਸਾਡਾ ਉਹ ਮੋਰਚਾ ਜਿਹੜਾ